ਸਕ੍ਰੀਨ ਤੇ ਚੱਲ ਰੀਆਂ ਤਸਵੀਰਾਂ ਜਿੱਥੇ ਇੱਕ ਤੁਸੀਂ ਖੰਡਰ ਜਹੀ ਇਮਾਰਤ ਦੇਖ ਰਹੇ ਹੋ ਤੇ ਇਸ ਇਮਾਰਤ ਦੇ ਵਿੱਚ ਕਈ ਮੁੰਡੇ ਇੱਥੋਂ ਹੁਣ ਭਾਜੇ ਹੋਏ ਨਜ਼ਰ ਆ ਰਹੇ ਨੇ ਤਾਂ ਦੱਸਦੀ ਹੈ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਹੁਣ ਖੁਦ ਅਚਨ-ਚੇਤ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ ਐਸਐਸਪੀ ਫਿਰੋਜ਼ਪੁਰ ਭਿੰਦਰ ਸਿੰਘ ਦੇ ਵੱਲੋਂ ਸਿਵਲ ਵਰਦੀ ਦੇ ਵਿੱਚ ਬਿਨਾ ਕਿਸੇ ਸਿਕਿਉਰਿਟੀ ਤੋਂ ਫਿਰੋਜ਼ਪੁਰ ਸ਼ਹਿਰ ਦੇ ਅੰਦਰ ਵਸਦੀ ਸੇਖਾਂ ਵਾਲੀ ਵਿਖੇ ਬਣੇ ਰਾਏ ਸਿੱਖ ਭਵਨ ਤੇ ਅਚਨਚੇਤ ਛਾਪੇਮਾਰੀ ਕੀਤੀ ਇਹ ਰਾਏ ਸਿੱਖ ਭਵਨ ਬਣਾਇਆ ਤਾਂ ਗਿਆ ਸੀ ਤਾਂ ਕਿ ਇੱਥੇ ਧਾਰਮਿਕ ਅਤੇ ਸਮਾਜਿਕ ਪ੍ਰੋਗਰਾਮ ਹੋ ਸਕਣ ਪਰ ਕਰੋੜਾ ਰੁਪਏ ਦੀ ਬਿਲਡਿੰਗ ਨਸ਼ੇੜੀਆਂ ਦਾ ਅੱਡਾ ਬਣ ਚੁੱਕੀ ਹੈ ਤੇ ਇੱਥੇ ਨਸ਼ੇੜੀ ਬੈਠ ਕੇ ਨਸ਼ਾ ਕਰਦੇ ਨੇ SSP ਫਿਰੋਜ਼ਪੁਰ ਨੇ ਦੱਸਿਆ ਕਿ ਉਹਨਾਂ ਨੂੰ ਲੰਮੇ ਸਮੇਂ ਤੋਂ ਇੱਥੇ ਸ਼ਿਕਾਇਤਾਂ ਮਿਲ ਰਿਆ ਸੀ ਜਿਸ ਦੌਰਾਨ ਉਹ ਪਹੁੰਚੇ ਤਾਂ ਉਹਨੂੰ ਦੇਖ ਕੇ ਨਸ਼ੇੜੀ ਇੱਥੋਂ ਭੱਜ ਗਏ ਤੇ ਇੱਥੇ ਆ ਕੇ ਮੈਂ ਇਹੀ ਸਿਵਲ ਕਪੜੇ ਜੀ ਆ ਕੇ ਦਿਖਣਾ ਚਾਹੁੰਦਾ ਸੀ ਵੀ ਤਾਂ ਕਿ ਪਤਾ ਨ ਲੱਗੇ ਇਹਨਾਂ ਨੂੰ ਤੇ ਇੱਥੇ ਇਸ ਤੇ ਅਸੀਂ ਲਗਾਤਾਰ ਇਸ ਤੇ ਰੱਖਾਂਗੇ ਇਸੇ ਤਰੀਕੇ ਨਾਲ ਰੱਖਾਂਗੇ ਤਾਂ ਕਿ ਜੇ ਕੋਈ ਜਿਹੜਾ ਅਨਸਰ ਇੱਥੇ ਆ ਕੇ ਕੋਈ ਨਾ ਸੰੁਸ਼ਾ ਕਰਦਾ ਉਹਨੂੰ ਆਪਾਂ পড় ਸਕੀਏ ਵਿੱਚ ਨਾਲ ਇਹਨੂੰ ਪੜ ਸਕੀਏ ਜਿਹੜਾ ਕੋਈ ਨਸ਼ੇ ਕਰਦੇ ਉਹਨਾਂ ਨੂੰ ਪਤਾ ਖੁੱਪਾ ਸਰ ਇਹ ਬਿਲਡਿੰਗ ਕਿਹੜੀ ਹੈਗੀ ਹੈ ਇਹ ਵਾਲੀ ਇਹ ਰਾਇਸਿਕ ਬਿਲਡਿੰਗ ਹੈ ਰਾਇਸਿਕ ਤੋਂ ਬਣਾ ਸਾਰਾ ਬਿਲਡਿੰਗ ਸਾਰੇ ਨਾਲ ਇਹ ਆਪਣਾ ਅੰਸਰ ਮਾੜੀ ਹਾਲਤ ਦੇ ਵਿੱਚ ਪਈ ਪਈ ਹੈ ਬੜੀ ਸਾਰੇ ਪਾਸੇ ਓਪਨ ਹੈ ਤੇ ਓਪਨ ਜਗ੍ਹਾ ਦੇ ਵਿੱਚ ਇਹ ਇਹੋ ਜੇ ਅੰਸਰ ਕੋਈ ਨਾ ਕੋਈ ਆ ਕੇ ਕੋਈ ਨਾ ਕੋਈ ਗਲਤ ਹਰਕਤ ਕਰਦੇ ਕੋਈ ਨਸ਼ਾ ਨੁਸ਼ੇ ਦਾ ਕਰਨ ਦੀ ਕੋਸ਼ਿਸ਼ ਕਰਦੇ ਤੇ ਇਥੇ ਸਾਡੀ ਲਗਾਤਾਰ ਨਿਗਰੋਗੀ ਫੜਾਂਗੇ ਬਾਕੀ ਸਾਰੇ ਪਾਸੇ ਵੀ ਨਿਗਰ ਸਰ ਸਰ ਕੱਲ ਵੀ ਕੱਲ ਵੀ ਇੱਕ ਹਾਂ ਜਿਹੜੇ ਇਥੋਂ ਦੋ ਤਿੰਨ ਜਣੇ ਇੱਥੇ ਫਿਰਦੇ ਸੀਗੇ ਉਹ ਗਏ ਭੱਜ ਕੇ ਤੇ ਕੋਈ ਨਹੀਂ ਜਿਹੜੇ ਨਸ਼ਾ ਕਰਦੇ ਆ ਆਪਾਂ ਉਹਨਾਂ ਬੰਦਿਆਂ ਨੂੰ ਵੀ ਆਪਾਂ ਮੁੱਖ ਧਾਰਾ ਚ ਲੈ ਕੇ ਆਉਣਾ ਤਾਂ ਕਿ ਉਹ ਨਸ਼ੇ ਛੱਡਣ ਤੇ ਉਹਨਾਂ ਨੂੰ ਕੋਈ ਨਾ ਕੋਈ ਆਪਾਂ ਡਾਕਟਰ ਦੀ ਸਹਾਇਤਾ ਦੇਈਏ ਤੇ ਐਵੇਂ ਹੀ ਜਿਹੜੇ ਕੋਈ ਦਸ਼ਾ ਇਹਨਾਂ ਨੂੰ ਵੇਚਣ ਵਾਲੇ ਆ ਉਹਨਾਂ ਤੇ ਵੀ ਆਪਾਂ ਐਕਸ਼ਨ ਲੈਣਾ ਵੀ ਇਹਨਾਂ ਨੂੰ ਵੇਚਣ ਦੇ ਸਕਣ ਤੇ ਆਪਣੀ ਨੌਜਵਾਨੀ ਸਰਦ ਦੱਸਿਆ ਜਾ ਰਿਹਾ ਕਿ ਤੇ ਆਸ-ਪਾਸ ਕਾਫੀ ਨਸ਼ਾ ਜਿਹੜਾ ਉਹ ਵਿਕਦਾ ਕੱਲ ਵੀ ਇੱਕ ਨੌਜਵਾਨ ਜਿਹੜਾ ਉਹ ਇੱਥੇ ਨਸ਼ੇ ਦੀ ਹਾਲਤ ਵਿੱਚ ਪਾਇਆ ਗਿਆ ਸੀਗਾ ਜਿਸ ਦੀ ਵੀਡੀਓ ਵੀ ਵਾਇਰਲ ਹੋ ਗਈ ਦੇਖੋ ਦੇਖੋ ਜਿਹੜਾ ਕਿਸੇ ਪਾਸੇ ਨਸ਼ਾ ਨਹੀਂ ਮਿਲ ਰਿਹਾ ਜਿਵੇਂ ਸਾਡੇ ਵੱਲੋਂ ਸਖਤੀ ਕੀਤੀ ਗਈ ਹੈ ਰੋਕਿਆ ਗਿਆ ਹੈ ਸਾਰੇ ਪਾਸਿਓ ਇਹ ਕੋਸ਼ਿਸ਼ ਤਾਂ ਕਰਦਈ ਹੈ ਜੀ ਕਿਤੇ ਨਾ ਕਿਤੇ ਜਿਹੜਾ ਨਸ਼ੇਰੀ ਹੈ ਇਹਨਾਂ ਨੂੰ ਸਾਡੇ ਵੱਲੋਂ ਇਹੀ ਅਪੀਲ ਹੈ ਸਾਰੇ ਇਹਨਾਂ ਦੇ ਮਾਪੇ-ਬਾਪ ਨੂੰ ਇਹਨਾਂ ਨੂੰ ਵੀ ਅਫੜਾ ਇਲਾਜ ਕਰਾਓ ਸਾਡੇ ਸਾਡੇ ਕੋਲੋਂ ਸਾਨੂੰ ਅਪਰੋਚ ਕਰ ਤਾਂ ਅਸੀਂ ਇਹਨਾਂ ਨੂੰ ਲਾਜ ਵਾਸਤੇ ਇਹਨਾਂ ਦੀ ਮਦਦ ਕਰਦਾ ਕਿ ਦਾਖਲ ਬ੍ਰਾਂਚ ਮਦਦ ਕਰਦਾਂਗੇ ਦਵਾਈਆਂ ਲੈਣ ਚ ਮਦਦ ਕਰ ਹੁਣ ਸਰ ਰਾਜ ਸਿੰਘ ਭਾਉਨ ਤੁਸੀਂ ਪਹੁੰਚੇ ਹੋ ਕੋਈ ਗਸ਼ਤ ਵਗੈਰਾ ਹੁਣ ਇੱਥੇ ਲਗਾਈ ਜਾਵੇਗੀ ਕਿਉਂਕਿ ਤੁਹਾਡੇ ਸਾਹਮਣੇ ਹੀ ਇੱਥੋਂ ਨਸ਼ੇੜੀ ਜਿਹੜੇ ਭੱਜ ਕੇ ਗਏ ਆ ਜੀ ਨੇ ਬਿਲਕੁਲ ਗਸ਼ਤ ਲਾਈ ਜੋ ਮੇਰੇ ਆਉਣ ਦਾ ਮਕਸਦ ਹੀ ਇੱਥੇ ਤਾਂ ਇਹ ਹੀ ਹੈ ਵੀ ਜਿਹੜਾ ਮੈਨੂੰ ਆਵਦੇ ਤੌਰ ਤੇ ਪਤਾ ਲੱਗ ਸਕੇ ਫਰਸਟ ਹੈਂਡ ਇਨਫੋਰਮੇਸ਼ਨ ਮਿਲ ਕੋ ਲਾਵੇ ਇਸ ਤੋਂ ਬਾਅਦ ਅਸੀਂ ਲਗਾਤਾਰ ਇੱਥੇ ਜਗ੍ਹਾ ਰੱਖਾਂਗੇ ਤੇ ਇਹਹੀ ਕੰਮ ਸਾਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿੱਤਾ ਗਿਆ ਵੀ ਤਾਂ ਕਿ ਇਹ ਆਈ ਜਿਹੜਾ ਆਮ ਨਸ਼ਾ ਨਾ ਕਿਸੇ ਨੂੰ ਮਿਲੇ ਤੇ ਉਹ ਬੰਦਿਆਂ ਦੀ ਆਪਾਂ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਆਪਾਂ ਨਸ਼ਾ ਛਡਾਊ ਕੇਂਦਰ ਚ ਓਟ ਸੈਂਟਰਸ ਦੇ ਵਿੱਚ ਉੱਥੇ ਉਹਨਾਂ ਦਾ ਦਵਾਈ ਦਵਾਈਏ ਤੇ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਸਖਤ ਤੋਂ ਸਖਤ ਕਰਵਾਈ ਕਿਸੇ ਸਰ ਬਿਨਾਂ ਸਕਿਉਰਟੀ ਤਾਂ ਹੁੰਦਾ ਰੀਜਨ ਕਿ ਮੇਰੇ ਦੂਰ ਤੋਂ ਪੁਲਿਸ ਜਦੋਂ ਆਉਂਦੀ ਹੈ ਤੇ ਪੁਲਿਸ ਵਿਜੀਬਲ ਹੁੰਦੀ ਹੈ ਜਦੋਂ ਵਰਦੀ ਚ ਤੇ ਇਥੇ ਤਾਂ ਮੈਂ ਪਿੱਛੇ ਤੁਹਾਡ ਜਿਹੜਾ ਕੱਲਾ ਆਇਆ ਤਾਂ ਕਰਕੇ ਮੈਨੂੰ ਫਰਸਟ ਹੈਂਡ ਇਹ ਇਨਫੋਰਮੇਸ਼ਨ ਮਿਲੇ ਤਾਂ ਕਿ ਦੂਰੋਂ ਆਉਂਦਾ ਪਤਾ ਨਹੀਂ ਲੱਗਦਾ ਕੋਈ ਪੁਲਿਸ ਅਫਸਰ ਸੋ ਇਹੋ ਜੇ ਹੋਰ ਵੀ ੱਡੇ ਜੀ ਕੰਡਰ ਜਿਹੜੇ ਬਣੇ ਉੱਥੇ ਵੀ ਨਸ਼ਾ ਚੱਲਦਾ ਜੀ ਦੇਖੋ ਪਿੱਛੇ ਅਸੀਂ ਐਵੇਂ ਇੱਕ ਜਗ੍ਹਾ ਤੇ ਇਨਫੋਰਮੇਸ਼ਨ ਆਈ ਸੀ ਇਮੀਡੀਏਟ ਉਸ ਤੇ ਐਕਸ਼ਨ ਲੈਂਦੇ ਹੋਏ ਅਸੀਂ ਉੱਥੋਂ ਮੁੰਡਾ ਇੱਕ ਨਸ਼ਾ ਕਰਦਾ ਹੋਇਆ ਫੜਿਆ ਸੀ ਤੇ ਉਸ ਨੂੰ ਜੌਂਟ ਏ ਸੈਕਸ਼ਨ ਤਹਿਤ ਅਸੀਂ ਉਸ ਨੂੰ ਦਾਖਲ ਕਰਾਇਆ ਤੇ ਉਹਦਾ ਹਾਲਾ ਚੱਲਦਾ ਅਤੇ ਐਸਐਸਪੀ ਦਾ ਕਹਿਣਾ ਹੈ ਕਿ ਅਸੀਂ ਇਹ ਵੀ ਯਤਨ ਕਰ ਰਹੇ ਹਾਂ ਕਿ ਜੇਕਰ ਮਾਪੇ ਆਪਣੇ ਬੱਚਿਆਂ ਦਾ ਨਸ਼ਾ ਛਡਾਉਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਨਸ਼ਾ ਛਡਵਾਉਣ ਦੇ ਵਿੱਚ ਹਰ ਸੰਭਵ ਮਦਦ ਕੀਤੀ ਜਾਵੇਗੀ ਤੇ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਵਾਉਣ ਦੇ ਵਾਸਤੇ ਵੀ ਉਹ ਤਿਆਰ ਨੇ ਹਕੀਕਤ ਰੀਵੀ ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੰਦ ਸਿੰਘ ਦੀ ਰਿਪੋਰਟ